ਜਿਹੜੀ ਬੀਜੇਪੀ ਆ ਕੇ ਸਿੱਖਾਂ ਦੇ ਹਮਦਰਦ ਬਣਦੀ ਆ, ਜਿਹੜਾ ਵਾ ਆਪਣਾ ਢੋਲ ਪਿੱਟ ਰਹੀ ਆ ਪੰਜਾਬ ਦੇ ਵਿੱਚ, ਅਸੀਂ ਬਹੁਤ ਵੱਡੇ ਹਮਦਰਦ ਹਾਂ ਤੇ ਅਸੀਂ ਵੀਰ ਬਾਲ ਦਿਵਸ ਮਨਾਉਂਦੇ ਜੀ, ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦੀ ਦਿਵਸ ਮਨਾਉਂਦੇ ਹਾਂ ਜੀ, ਅਸੀਂ ਗੁਰਦੁਆਰੇ ਜਾ ਕੇ ਨਤਮਸਤਕ ਹੁੰਦੇ ਹਾਂ ਜੀ, ਅਸੀਂ ਹਰਿਮੰਦਰ ਸਾਹਿਬ ਜਾਂਦੇ ਹਾਂ ਜੀ। ਲੇਕਿਨ ਜਦੋਂ ਇਹ ਪਰੋਲ ਦਿੰਦੇ ਨਾ ਬਕਾਇਦਾ ਤੌਰ ਤੇ ਰਾਮ ਰਹੀਮ ਨੂੰ, ਉਦੋਂ ਸਿੱਖਾਂ ਦੇ ਹਿਰਦੇ ਛਲਨੀ ਛਲਨੀ ਹੋ ਜਾਂਦੇ। ਅਸੀਂ ਕੰਪੈਰੀਜ਼ਨ ਨਹੀਂ ਕਰਦੇ ਇਹਨਾਂ ਦਾ, ਲੇਕਿਨ ਇਹ ਦੱਸਣਾ ਵੀ ਨਹੀਂ ਅਸੀਂ ਜ਼ਰੂਰੀ ਸਮਝਦੇ ਹਾਂ ਵੀ ਇੱਕ ਪਾਸੇ ਬੰਦੀ ਸਿੰਘ ਤੀਹ ਤੀਹ ਸਾਲ ਤੋਂ ਜੇਲ੍ਹਾਂ 'ਚ ਬੰਦ, ਜਿਨ੍ਹਾਂ ਨੂੰ ਕਦੀ ਪਰੋਲ ਨਹੀਂ ਮਿਲੀ, ਕਦੀ ਉਹਨਾਂ ਨੂੰ ਕੋਈ ਛੁੱਟੀ ਨਹੀਂ ਮਿਲੀ, ਕਦੀ ਕੁਛ ਨਹੀਂ ਮਿਲਿਆ। ਇੱਕ ਬਲਾਤਕਾਰ ਦਾ ਦੋਸ਼ੀ, ਇੱਕ ਕਤਲ ਦਾ ਦੋਸ਼ੀ, ਦੋ ਮੁਕੱਦਮੇ ਜਿਹਦੇ ਖਿਲਾਫ ਹੋਰ ਚੱਲਣ ਡਏ ਨੇ, ਉਹਨੂੰ ਜਿਹੜੀ ਆ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਤੇ ਦੋ ਹਜ਼ਾਰ ਪੱਚੀ ਤੱਕ ਪੰਦਰਾਂ ਪਰੋਲਾਂ ਦਿੱਤੀਆਂ ਗਈਆਂ। ਪੰਦਰਾਂ ਪੰਦਰਾਂ ਵਾਰੀ ਉਹ ਜੇਲ੍ਹ ਚੋਂ ਬਾਹਰ ਆਇਆ ਤੇ ਕਿਹਾ ਗਿਆ, ਜਦੋਂ ਹਾਈ ਕੋਰਟ ਨੇ ਭਗਵੰਤ ਸਿੰਘ ਸਿਆਲਕਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਕ ਮੈਂਬਰ ਨੇ ਤੇ ਨਾਲ ਵਕੀਲ ਨੇ, ਉਹਨਾਂ ਨੇ ਇੱਕ ਪਟੀਸ਼ਨ ਪਾਈ ਵੀ ਚੈਲੰਜ ਕੀਤਾ ਇਹਨੂੰ, ਤੇ ਹਰਿਆਣਾ ਸਰਕਾਰ ਨੇ ਲਿਖ ਕੇ ਦਿੱਤਾ ਇਹਨੂੰ ਵੀ ਇਹਨੂੰ ਪਰੋਲ ਜਿਹੜੀ ਆ ਉਹ ਕਾਇਦੇ ਕਾਨੂੰਨ ਅਨੁਸਾਰ ਦਿੱਤੀ ਜਾ ਰਹੀ ਆ। ਕੀ ਕਾਇਦਾ ਕਾਨੂੰਨ ਸਿਰਫ ਉੱਥੇ ਹੀ ਆ? ਬੰਦੀ ਸਿੰਘਾਂ ਦਾ ਕੋਈ ਕਾਇਦਾ ਕਾਨੂੰਨ ਨਹੀਂ ਹੈਗਾ? ਉਹਨਾਂ ਨੇ ਕਿਸੇ ਨਾਲ ਦੁਸ਼ਮਣੀ ਨਾਲ ਨਹੀਂ, ਉਹਨਾਂ ਨੇ ਭਾਵੁਕਤਾ ਦੇ ਵਿੱਚ ਜੋ ਪੰਜਾਬ 'ਚ ਹੋ ਰਿਹਾ ਸੀ ਉਹ ਸਿਲਸਿਲਾ ਬੰਦ ਕਰਾਉਣ ਲਈ ਉਹਨਾਂ ਕਾਰਵਾਈ ਕੀਤੀ ਸੀ, ਐਵੇਂ ਨਹੀਂ ਸੀ ਕੀਤੀ ਉਹਨਾਂ। ਹੁਣ ਪੰਦਰਾਂ ਵਾਰੀ ਬੰਦੇ ਨੂੰ ਪਰੋਲ ਮਿਲੀ ਹੋਵੇ, ਬੇਅਦਬੀ ਦੇ ਉੱਤੇ ਦੋਸ਼ ਲੱਗਦੇ ਹੋਣ ਤੇ ਬੀਜੇਪੀ ਵਾਲੇ ਨੂੰ ਪਨਾਹ ਦੇਵੇ, ਤੇ ਸਾਡੇ ਉਹਨਾਂ ਸਿੱਖਾਂ ਨੂੰ ਮੈਂ ਸੋਚਦਾ ਵੀ ਆਪਣੀ ਗਰੇਬਾਂ 'ਚ ਜ਼ਰੂਰ ਝਾਤੀ ਮਾਰਨੀ ਚਾਹੀਦੀ ਹੈ ਜਿਹੜੇ ਬੀਜੇਪੀ ਸ਼ਾਮਲ ਹੋ ਕੇ ਕਹਿੰਦੇ ਅਸੀਂ ਤੇ ਮੋਦੀ ਸਾਹਿਬ ਤੇ ਅਮਿਤ ਸ਼ਾਹ ਦੀਆਂ ਨੀਤੀਆਂ ਤੋਂ ਬਹੁਤ ਸੰਤੁਸ਼ਟ ਹਾਂ। ਕੀ ਉਹਨਾਂ ਕੋਲ ਕੋਈ ਜਵਾਬ ਹੈਗਾ ਵੀ ਜਿਹੜੀ ਬੀਜੇਪੀ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਵੀ ਬੰਦੀ ਸਿੰਘ ਰਿਹਾ ਕੀਤੇ ਜਾਣਗੇ ਤੇ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਫਾਂਸੀ ਦੀ ਸਜ਼ਾ ਉਮਰ ਕੈਦ 'ਚ ਤਬਦੀਲ ਕੀਤੀ ਜਾਊਗੀ, ਉਹ ਨੋਟੀਫਿਕੇਸ਼ਨ ਵਾਪਸ ਕਿਉਂ ਲਿਆ? ਅੱਜ ਉਹਨੂੰ ਵੀ ਛੇ ਸਾਲ ਹੋ ਗਏ ਆ, ਸੱਤਵਾਂ ਲੱਗ ਗਿਆ, ਲੇਕਿਨ ਉਹਦੇ ਤੇ ਵੀ ਕੋਈ ਕਾਰਵਾਈ ਨਹੀਂ ਹੋਈ। ਅਸੀਂ ਚਰਨਜੀਤ ਬਰਾੜ ਵਰਗੇ ਜਿਹੜੇ ਆਪਣੇ ਨੂੰ ਪੰਥਕ ਚਿਹਰਾ ਦੱਸਦੇ ਨੇ ਵੀ ਅਸੀਂ ਪੰਥ ਦੇ ਬੜੇ ਹਮਦਰਦ ਸੀ, ਸਾਡੇ ਵਰਗਾ ਪੰਥ ਕੋਈ ਹੈ ਹੀ ਨਹੀਂ, ਉਹਨਾਂ ਨੂੰ ਇਹ ਸਵਾਲ ਪੁੱਛਣਾ ਚਾਹੁੰਦੇ ਜਿਹੜੇ ਕਹਿੰਦੇ ਨੇ ਵੇਖੋ ਜੀ ਮੈਂ ਤੇ ਇੱਕ ਵੀਡੀਓ ਸੁਣੀ ਅਮਿਤ ਸ਼ਾਹ ਦੀ, ਬੜੀ ਵੱਡੀ ਗੱਲ ਕੀਤੀ ਉਹਨਾਂ ਨੇ, ਵੇਖੋ ਜੀ ਜੇ ਗੁਰੂ ਗੋਬਿੰਦ ਗੁਰੂ ਤੇਗ ਬਹਾਦਰ ਸਾਹਿਬ ਨਾ ਹੋਤੇ ਤੇ ਹਮ ਨਾ ਹੋਤੇ ਹਮਾਰਾ ਧਰਮ ਨਾ ਹੋਤਾ। ਇਹ ਕੰਧ ਤੇ ਲਿਖਿਆ ਸੱਚ ਹੈ, ਇਹ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਹੈਗੀ। ਉਹਨਾਂ ਦੀ ਇੱਕ ਗੱਲ ਕਹਿਣ ਦੇ ਨਾਲ ਤੁਸੀਂ ਉੱਥੇ ਕੈਦ ਹੋ ਗਏ ਜੀ ਮੈਂ ਤਾਂ ਉਹਨਾਂ ਦੀ ਵੀਡੀਓ ਸੁਣ ਕੇ ਬੀਜੇਪੀ ਸ਼ਾਮਲ ਹੋ ਰਿਹਾ, ਲੇਕਿਨ ਆਹ ਜਿਹੜੀਆਂ ਸਿੱਖਾਂ ਨਾਲ ਵਧੀਕੀਆਂ ਹੋ ਰਹੀਆਂ ਨੇ ਅੱਜ ਦੀ ਡੇਟ ਦੇ ਵਿੱਚ ਵੀ ਤੁਸੀਂ ਵੇਖੋ, ਅਸੀਂ ਮੰਨਦੇ ਸੀ ਵੀ ਆਮ ਆਦਮੀ ਪਾਰਟੀ ਕੋਈ ਭਲਾ ਕਰੂਗੀ। ਦਵਿੰਦਰਪਾਲ ਸਿੰਘ ਭੁੱਲਰ ਦੇ ਕੇਸ ਦੇ ਵਿੱਚ ਛੇ ਵਾਰੀ ਬਕਾਇਦਾ ਤੌਰ ਤੇ ਸੈਂਟੈਂਸ ਰਿਵਿਊ ਕਮੇਟੀ 'ਚ ਵਿਚਾਰਿਆ ਗਿਆ, ਛੇ ਵਾਰੀ ਕਿਹਾ ਗਿਆ ਵੀ ਇਹਨੂੰ ਪੋਸਟਪੋਨ ਕਰ ਦਿਓ, ਅਗਾਂਹ ਕਰਾਂਗੇ।
ਜਦੋਂ ਸਤਿੰਦਰ ਜੈਨ ਜੇਲ੍ਹ ਮੰਤਰੀ ਸੀ, ਜਦੋਂ ਇਹ ਮਹਿਕਮਾ ਕੇਜਰੀਵਾਲ ਕੋਲ ਆਉਂਦਾ ਤੇ ਉਹ ਕਹਿੰਦੇ ਜੀ ਇਹ ਖੂੰਖਾਰ ਅੱਤਵਾਦੀ ਆ, ਇਹਨੂੰ ਨਹੀਂ ਛੱਡਿਆ ਜਾ ਸਕਦਾ, ਇਹਦਾ ਕੇਸ ਨਹੀਂ ਵਾਪਸ ਜਾ ਸਕਦਾ। ਇਹਨਾਂ ਲੋਕਾਂ ਕੋਲ ਕੀ ਆਸ ਰੱਖੋਗੇ ਤੁਸੀਂ? ਅਸੀਂ ਇਹ ਹਨੀਪ੍ਰੀਤ ਹਨੀਪ੍ਰੀਤ ਦੇ ਵਿੱਚੋਂ ਤੇ ਸੌਦਾ ਸਾਧ ਦੇ ਵਿੱਚੋਂ ਇੱਕ ਸੂਈ ਨਹੀਂ ਲੰਘਦੀ। ਜਿੰਨਾ ਕੁਛ ਹਨੀਪ੍ਰੀਤ ਦੀ ਚਰਚਾ ਆਈ, ਹਨੀਪ੍ਰੀਤ ਦੇ ਬਕਾਇਦਾ ਤੌਰ ਤੇ ਗੁਪਤਾ ਹਸਬੰਡ ਨੇ ਚਰਚਾ ਕੀਤੀ, ਉਹਨੇ ਕਿਹਾ ਜੀ ਮੈਂ ਅੱਖੀਂ ਵੇਖ ਕੇ ਮੱਖੀ ਨਹੀਂ ਖਾ ਸਕਦਾ, ਜਿਹਦੇ ਕਰਕੇ ਮੇਰਾ ਤਲਾਕ ਹੋਇਆ। ਕਹਿੰਦੀ ਹੈ ਵੀ ਮੇਰੇ ਉਹ ਬਾਪ ਸਮਾਨ ਨੇ, ਉਹ ਪਿਤਾ ਜੀ ਨੇ ਸਾਡੇ ਜੀ। ਜੇ ਇਹੋ ਜਿਹੇ ਪਿਤਾ ਜੀ ਬਲਾਤਕਾਰ ਨੇ ਤੇ ਫਿਰ ਮੈਂ ਸੋਚਦਾ ਵੀ ਇਹੋ ਜਿਹੇ ਪਿਤਾ ਕੋ ਦੀ ਪਿਤਾ ਪਿਤਾ ਦੀ ਕਿਸੇ ਲੋੜ ਨਹੀਂ। ਪਿਤਾ ਤਾਂ ਹਮੇਸ਼ਾ ਐਕਸਲੈਂਟ ਹੁੰਦਾ, ਬੱਚਿਆਂ ਦੀ ਰਖਵਾਲੀ ਕਰਦਾ। ਧੀਆਂ ਸਭ ਤੋਂ ਵੱਧ ਬਾਪ ਨੂੰ ਪਿਆਰੀਆਂ ਹੁੰਦੀਆਂ। ਇਸ ਕਰਕੇ ਆ ਜਿਹੜੀ ਬੇਅਦਬੀ ਕਾਂਡ ਦੇ ਵਿੱਚ ਆ ਤੇ ਮੌੜ ਬੰਬ ਧਮਾਕੇ ਦੇ ਵਿੱਚ ਜਿਹੜੀਆਂ ਪੈੜਾਂ ਜਦੋਂ ਜਾਂਚਦੀਆਂ ਗਈਆਂ, ਸੌਦਾ ਸਾਧ ਦੇ ਡੇਰੇ ਦੇ ਵਿੱਚ ਨਾ ਜਾਂਚ ਬੰਦ ਕਰ ਦਿੱਤੀ। ਦੋ ਹਜ਼ਾਰ ਸਤਾਰਾਂ ਦੀ ਘਟਨਾ ਜਿੱਥੇ ਸੱਤ ਅੱਠ ਵਿਅਕਤੀ ਮਰੇ, ਬੱਚੇ ਜ਼ਿਆਦੇ ਸੀ, ਔਰਤਾਂ ਸੀਗੀਆਂ, ਉਹ ਕੇਸ ਦੀ ਅੱਜ ਤੱਕ ਜਾਂਚ ਨਹੀਂ ਹੋਈਗੀ। ਹਨੀਪ੍ਰੀਤ ਨੂੰ ਗ੍ਰਿਫਤਾਰ ਕਰ ਲਓ, ਸੌਦਾ ਸਾਧ ਨਹੀਂ ਕਰ ਸਕਦੇ, ਪੁੱਛ ਪੜਤਾਲ ਕਰ ਲਓ, ਉਹਨੂੰ ਪੁੱਛ ਲਓ, ਉਹ ਦੱਸ ਦੇ ਸਭ ਕੁਝ। ਹਨੀਪ੍ਰੀਤ ਜੇ ਬਾਬਾ ਉੱਥੇ ਉਹਨਾਂ ਦਾ ਪ੍ਰਬੰਧਕ ਸੀਗਾ ਤੇ ਹਨੀਪ੍ਰੀਤ ਜਨਰਲ ਮੈਨੇਜਰ ਸੀ ਉੱਥੇ। ਹਨੀਪ੍ਰੀਤ ਦੇ ਬਗੈਰ ਪੱਤਾ ਨਹੀਂ ਸੀ ਹਿਲਦਾ ਉੱਥੇ। ਬਰਗਾੜੀ ਦੇ ਵਿੱਚ ਜਿਹੜੀ ਬੇਅਦਬੀ ਕੀਤੀ ਗਈ ਹੈ, ਉਹਨਾਂ ਨੇ ਦੱਸਿਆ ਵੀ ਸਾਡੀ ਪੰਤਾਲੀ ਮੈਂਬਰੀ ਕਮੇਟੀ 'ਚ ਫੈਸਲਾ ਹੋਇਆ ਸੀ ਵੀ ਜਾ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੁਸੀਂ ਕਰਨੀ ਹੈ। ਜੇ ਉਹ ਤੁਹਾਡੇ ਫਿਲਮ ਤੁਹਾਡੇ ਬਾਬੇ ਦੀ ਫਿਲਮ ਨਹੀਂ ਚੱਲਣ ਦੇ ਰਹੇ ਤੇ ਫਿਰ ਤੁਸੀਂ ਕੀ ਕਰਦੇ ਹੋ? ਜਾਓ ਜਾ ਕੇ ਜਿਹੜਾ ਸੀ ਉਹਦੇ ਬੇਅਦਬੀ ਕਰੋ। ਉਹਨਾਂ ਬੇਅਦਬੀ ਕੀਤੀ। ਸੁਖਵਿੰਦਰ ਸਿੰਘ ਬਿੱਟੂ, ਉਹਨੂੰ ਕਿਉਂ ਜੇਲ੍ਹ 'ਚ ਮਾਰਿਆ ਗਿਆ? ਕਿਉਂ? ਬੜਾ ਵੱਡਾ ਸਬੂਤ ਸੀਗਾ। ਜਿੱਦਣ ਨੂੰ ਜੇਲ੍ਹ 'ਚ ਮਾਰਿਆ ਗਿਆ ਤੇ ਕੁੰਵਰ ਵਿਜੇ ਪ੍ਰਤਾਪ ਨੇ ਕਿ ਓ ਮਾਈ ਗੋਡ, ਇੱਕ ਬੜਾ ਵੱਡਾ ਸਬੂਤ ਮਿਟਾ ਦਿੱਤਾ ਗਿਆ। ਉਹਦੀ ਵੀ ਜਾਂਚ ਅਜੇ ਤੱਕ ਨਹੀਂ ਕੀਤੀ ਗਈ ਵੀ ਉਹ ਕਿਉਂ ਮਾਰਿਆ ਗਿਆ, ਕਿਹਨੇ ਮਾਰਿਆ ਤੇ ਕਿਹੜੇ ਕਾਰਨ ਸੀ ਪਿੱਛੇ। ਇਸ ਕਰਕੇ ਹਨੀਪ੍ਰੀਤ ਦੀ ਗ੍ਰਿਫਤਾਰੀ ਬਹੁਤ ਜ਼ਰੂਰੀ ਆ। ਹਨੀਪ੍ਰੀਤ ਦੀ ਗ੍ਰਿਫਤਾਰੀ ਹੋ ਜਾਵੇ ਤੇ ਮੈਂ ਸੋਚਦਾ ਬੌੜ ਬੰਬ ਧਮਾਕੇ ਦੇ ਤੇ ਬੇਅਦਬੀ ਦੇ ਮਾਮਲੇ ਵੀ ਲਗਭਗ ਜਿਹੜੇ ਉਸ ਕੋ ਬਹੁਤ ਹੱਦ ਤੱਕ ਸੋਲਵ ਹੋ ਜਾਣਗੇ। ਰਣਬੀਰ ਸਿੰਘ ਖੱਟੜ ਨੇ ਕੰਮ ਤੇ ਕੀਤਾ, ਲੇਕਿਨ ਉਹ ਵੀ ਡਰਦੇ ਰਹੇ ਗ੍ਰਿਫਤਾਰੀ ਤੋਂ ਇਹਨਾਂ ਤੋਂ, ਜਾਂ ਡਰਾਉਂਦੇ ਰਹੇ ਉਹਨਾਂ ਨੂੰ ਪੋਲੀਟੀਕਲ ਬੰਦੇ ਵੀ ਤੁਸੀਂ ਨਹੀਂ ਕਰਨਾ। ਭਾਵੇਂ ਕਾਂਗਰਸੀ ਲੈ ਲਓ, ਭਾਵੇਂ ਅਕਾਲੀ ਲੈ ਲਓ, ਤੇ ਭਾਜਪਾਈ ਤੇ ਜਿਹੜੇ ਆ ਉਹ ਚਿੱਟੇ ਨੰਗੇ ਚਿੱਟੇ ਹੋ ਕੇ ਉਹਦੀ ਮਦਦ ਕਰਨ ਲੱਗੇ ਆ ਸੌਦਾ ਸਾਹਿਬ ਦੀ। ਉਸ ਡੇਰੇ ਦੇ ਪੂਰੀ ਤਰ੍ਹਾਂ ਹਮਦਰਦ ਬਣੇ ਪਏ ਨੇ।
ਤੁਹਾਨੂੰ ਪਤਾ ਹੋਏਗਾ ਸੁਖਵਿੰਦਰ ਜੀ, ਪੰਜੀ ਅਗਸਤ ਦੋ ਹਜ਼ਾਰ ਸਤਾਰਾਂ ਨੂੰ ਸੌਦਾ ਸਾਹਿਬ ਨੂੰ ਸਜ਼ਾ ਹੁੰਦੀ ਹੈ। ਜਿਹੜਾ ਮੈਸੇਂਜਰ ਆਫ ਗੋਡ ਸੀਗਾ ਜਗਦੀਪ ਸਿੰਘ, ਜੱਜ ਅੱਗੇ ਗਿੜਗੜਾਇਆ, ਹਰਿਆਣਵੀ ਸੀ ਉਹ, ਗਿੜਗੜਾਇਆ ਉਹਦੇ ਅੱਗੇ, ਰੋਇਆ ਬੱਚਿਆਂ ਨੂੰ ਵੀ ਮੇਰੀ ਸਜ਼ਾ ਘੱਟ ਕਰ ਦਿਓ, ਮੈਂ ਗੁਨਾਹ ਨਹੀਂ ਕੀਤੇ, ਮੈਨੂੰ ਮਾਫ ਕਰ ਦਿਓ। ਉਹ ਕਹਿੰਦੇ ਨਾ, ਜਿਹੜੇ ਤੂੰ ਗੁਨਾਹ ਕੀਤੇ ਉਹ ਮਾਫੀ ਯੋਗ ਨਹੀਂ। ਔਰ ਉਸ ਸੌਦਾ ਸਾਹਿਬ ਦੀ ਇਹ ਬਕਾਇਦਾ ਤੌਰ ਤੇ ਬੀਜੇਪੀ ਵਾਲੇ ਅੱਜ ਵੀ ਜਿਹੜੀ ਆ ਉਹਦੀ ਪਿੱਠ ਪੂਰ ਰਹੇ ਨੇ, ਉਹਨੂੰ ਬਾਬਾ ਜੀ ਕਹਿ ਰਿਹਾ। ਤੇ ਹਰਿਆਣੇ ਦਾ ਜਿਹੜਾ ਗ੍ਰਹਿ ਮੰਤਰੀ ਸੀਗਾ ਅਨਿਲ ਵਿਜ, ਪੰਦਰਾਂ ਅਗਸਤ ਦੋ ਹਜ਼ਾਰ ਸਤਾਰਾਂ ਨੂੰ ਡੇਰੇ ਜਾਂਦਾ ਤੇ ਉਹਦੇ ਚਰਨਾਂ 'ਚ ਇਕਵੰਜਾ ਲੱਖ ਰੁਪਏ ਦਾ ਚੈੱਕ ਰੱਖ ਕੇ ਮੱਥਾ ਟੇਕਦਾ ਪੈਰਾਂ ਤੇ, ਬਾਬਾ ਜੀ ਤੁਸੀਂ ਤੇ ਬੜੇ ਮਹਾਨ ਹੋ। ਸੁਰਜੀਤ ਸਿੰਘ ਰੱਖੜਾ ਦੱਸਦੇ ਨੇ, ਕਹਿੰਦੇ ਜੀ ਇੱਕ ਵਾਰੀ ਅਸੀਂ ਚਲੇ ਗਏ ਬਾਬੇ ਸਰਦਾਰ ਸਿੰਘ ਪ੍ਰਕਾਸ਼ ਸਿੰਘ ਬਾਦਲ ਨਾਲ ਡੇਰੇ ਦੇ ਵਿੱਚ, ਇੱਕ ਘੰਟਾ ਬਾਦਲ ਸਾਹਿਬ ਨੂੰ ਖੜਾ ਰੱਖਿਆ, ਸੌਦਾ ਸਾਹਿਬ ਦੇ ਇੰਨਾ ਦਿਮਾਗ ਖਰਾਬ ਸੀਗਾ ਕਿ ਇੱਕ ਘੰਟਾ ਬਜ਼ੁਰਗ ਬੰਦੇ ਨੂੰ ਖੜਾ ਰੱਖਿਆ। ਕਹਿੰਦੇ ਮੈਂ ਤੇ ਫਿਰ ਉਹਨਾਂ ਦੀ ਗੱਲਾਂ ਬਾਤਾਂ ਸੁਣ ਕੇ ਅੱਧੇ ਘੰਟੇ ਬਾਹਰ ਆ ਗਿਆ ਵੀ ਇਹਨੇ ਤੇ ਖੜਾ ਰੱਖਣਾ, ਬਾਹਰ ਰੱਖ ਬਹਿ ਚੁੱਕਾ। ਇੰਨਾ ਦਿਮਾਗ ਖਰਾਬ ਸੀ ਬੰਦੇ ਦਾ, ਇੰਨਾ ਜਿਹੜੇ ਸਿੱਖ ਜਾ ਕੇ ਹੱਥ ਜੋੜ ਕੇ ਉਹਦੇ ਤੇ ਤਰਲੇ ਕਰਦੇ ਵੋਟਾਂ ਦੀ ਵੋਟਾਂ ਦੀ ਖਾਤਰ, ਵੋਟਾਂ ਦੀ ਭੀਖ ਮੰਗਦੇ ਉਹਦੇ ਕੋਲੋਂ। ਤੇ ਜੇ ਮੌੜ ਬੰਬ ਧਮਾਕਾ ਤੇ ਬੇਅਦਬੀ ਦੇ ਮਾਮਲੇ ਸੋਲਵ ਕਰਨੇ ਤੇ ਹਨੀਪ੍ਰੀਤ ਦੀ ਗ੍ਰਿਫਤਾਰੀ ਕਰ ਲਓ, ਅੱਧੇ ਕੁ ਮਾਮਲੇ ਤੇ ਵੈਸੇ ਹੀ ਸੌਰਟ ਆਊਟ ਹੋ ਜਾਣ। ਇਸ ਕਰਕੇ ਹਨੀਪ੍ਰੀਤ ਦੀ ਗ੍ਰਿਫਤਾਰੀ ਬਹੁਤ ਜ਼ਰੂਰੀ ਆ। ਜਦੋਂ ਉਹਦੀ ਗ੍ਰਿਫਤਾਰੀ ਹੋਊਗੀ ਤੇ ਉਹਦੀ ਫਿਰ ਜਿਹੜੀ ਆ ਲੜੀ ਆਟੋਮੈਟਿਕਲੀ ਸੌਦਾ ਸਖਤ ਲੱਗੇਗੀ ਜੀ।